ਜਦੋਂ ਵਪਾਰੀ ਦਾ ਕਤਲ ਕੀਤਾ, ਉਹ ਤਾਂ ਮੰਨ ਲਿਆ ਪੁਲਿਸ ਹੈ ਨਹੀਂ ਸੀ। ਜਦੋਂ ਤੁਹਾਡੀ ਕਸਟਡੀ 'ਚ ਦੋ ਬੰਦਿਆਂ ਨੂੰ ਮਾਰ ਗਏ ਉਹ, ਤੇ ਮਾਰ ਕੇ ਕਿੱਧਰ ਭੱਜੇ? ਉਹਨਾਂ ਦਾ ਐਨਕਾਊਂਟਰ ਕਿਉਂ ਨਹੀਂ ਹੋਇਆ? ਜਦੋਂ ਕੋਈ ਤੁਹਾਡੇ ਤੇ ਗੋਲੀ ਚਲਾ ਰਿਹਾ, ਫਿਰ ਤਾਂ ਪੁਲਿਸ ਨੂੰ ਗੋਲੀ ਚਲਾਉਣ ਦਾ ਅਧਿਕਾਰ ਆ। ਹੁਣ ਤਾਂ ਉਹ ਤਾਂ ਐਨਕਾਊਂਟਰ ਹੋਏਗਾ ਨਾ। ਇਹ ਐਨਕਾਊਂਟਰ ਨਹੀਂ ਕਰਦੇ ਕਿ ਇਹ ਤਾਂ ਫੇਕ ਐਨਕਾਊਂਟਰ ਕਰਦੇ ਆ। ਉਹਨਾਂ ਦੇ ਕੋਈ ਸਕੈਚ ਜਾਰੀ ਕੀਤੇ? ਕੌਣ ਸੀ ਉਹ ਬੰਦੇ? ਅਸਲ 'ਚ ਪੁਲਿਸ ਦੀ ਸਾਰੀ ਕਹਾਣੀ ਝੂਠੀ ਆ। ਪੁਲਿਸ ਨੇ ਬੰਦੇ ਫੜ ਕੇ ਮਾਰੇ ਆ। ਉਹ ਤਿੰਨ ਜਿਹੜੇ ਬੰਦੇ ਸੀ ਉਹ ਇਸ ਕਰਕੇ ਨਹੀਂ ਫੜਨੇ ਕਿਉਂਕਿ ਉਹ 'ਚ ਜਿਹੜੀਆਂ ਜਿੰਨਾ ਵੀ ਫਰੌਤੀਆਂ, ਕਰੋੜਾਂ ਰੁਪਈਆ ਫਰੌਤੀਆਂ ਦਾ ਸ਼ਹਿਰਾਂ 'ਚ ਲਿਆ ਜਾਂਦਾ, ਉਹ ਸਾਰਾ ਪੁਲਿਸ ਅਧਿਕਾਰੀਆਂ ਨਾਲ ਮਿਲ ਕੇ, ਪੁਲਿਸ ਅਧਿਕਾਰੀ ਤੇ ਗੈਂਗਸਟਰਾਂ ਦਾ ਇੱਕ ਨੈਕਸਸ ਆ, ਸਿਆਸੀ ਧਿਰਾਂ ਦੇ ਬੰਦੇ ਇਹਦੇ ਜਿਹੜੇ ਹੈਗੇ ਆ ਉਹ ਸ਼ਾਮਲ ਹੈਗੇ ਆ। ਇੱਕ ਵਾਰੀ ਤਾਂ ਲੋਕਾਂ ਨੂੰ ਲੱਗਦਾ ਹੋ ਸਕਦਾ ਵੀ ਹਾਂ ਯਾਰ ਕਾਰੋਬਾਰੀ ਮਾਰਿਆ ਸੀ, ਵਧੀਆ ਕੀਤਾ ਪੁਲਿਸ ਨੇ ਮਾਰਤਾ, ਪਰ ਇਹ ਕਿੰਨਾ ਕੁ ਸਮਾਂ, ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗ ਜਾਂਦਾ ਕਿ ਅਸਲ ਦੇ ਵਿੱਚ ਪੁਲਿਸ ਤਾਂ ਕਦੇ ਵੀ ਲੋਕ ਪੱਖੀ ਨਹੀਂ ਹੁੰਦੀਗੀ। ਪੁਲਿਸ ਤਾਂ ਜੋ ਕੁਛ ਕਰਦੀ, ਪੁਲਿਸ ਤਾਂ ਕਦੇ ਕੁਛ ਚੱਜਦਾ ਕਰਦੀ ਨਹੀਂ। ਇਸ ਕਰਕੇ ਜੋ ਵੀ ਕੁਛ ਹੋ ਰਿਹਾ ਹੈਗਾ ਉਹ ਅਸਲ ਦੇ ਵਿੱਚ ਬੇਗੁਨਾਹ ਲੋਕਾਂ ਨੂੰ ਮਾਰ ਕੇ ਅਸਲ 'ਚ ਇੱਕ ਲੀਹ ਬਣਾਈ ਜਾ ਰਹੀ ਆ ਕਿ ਲੋਕ ਸਹਿਜੇ ਸਹਿਜੇ ਐਨਕਾਊਂਟਰਾਂ ਦੀ ਹਮਾਇਤ ਜਿਹੜੀ ਹੈਗੀ ਆ ਕਰਨੀ ਉਹ ਸ਼ੁਰੂ ਕਰ ਦੇਣ।